ਜਿੱਦਾਂ ਕਿ ਸਾਡੇ ਸਮਾਜ ਦੇ ਕੁਝ ਹੋਣਹਾਰ ਯੋਧੇ ਆਪਣੇ ਆਪ ਨੂੰ ਕਹਿੰਦੇ ਆ, ਪਰ ਯੋਧੇ ਨਹੀਂ ਆ। ਖੈਰ, ਮੈਂ ਤਾਂ ਜ਼ਿਆਦਾ ਹੀ ਕੁਛ ਨਾਂ ਦੇ ਦਿੱਤਾ ਉਹਨਾਂ ਨੂੰ। ਸਾਡੇ ਵੱਡੇ ਕਹਿੰਦੇ ਆ ਕਿ ਅਸੀਂ ਬਹੁਤ ਸਮਾਜ ਨੂੰ ਦੇਣਾਂ ਦਿੱਤੀਆਂ ਵਾ, ਪਰ ਮੈਨੂੰ ਲੱਗਦਾ ਕਿ ਆਪਣੇ ਬੇਟਿਆਂ ਨੂੰ ਪਹਿਲਾਂ ਆਪਣੇ ਘਰ ਦੀ ਪੀੜ੍ਹੀ ਥੱਲੇ ਸੋਟਾ ਮਾਰ ਲੈਣ, ਫਿਰ ਅੱਗੇ ਯੂਥ ਨੂੰ ਸੇਧ ਦੇਣ। ਉਹਨਾਂ ਦੇ ਓਮ ਪ੍ਰਕਾਸ਼ ਅਨਾਰਿਆ ਜੀ ਦਾ ਬੇਟਾ, ਜੋ ਕਿ ਪ- ਪੰਜਾਬ ਸਰਕਾਰ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਜੋ ਹਥਿਆਰਾਂ ਦੇ ਨਾਲ ਫੋਟੋਆਂ ਉਹ ਡਿਲੀਟ ਕੀਤੀਆਂ ਜਾਣ, ਪਰ ਮੈਨੂੰ ਲੱਗਦਾ ਹੈ ਕਿ ਖੋ- ਕੋਈ ਖਾਸ ਹੀ ਆ ਜੋ ਕਿ ਇਹਨਾਂ ਨੇ ਹੱਲੇ ਤੱਕ ਅਸਲੇ ਨੂੰ ਪ੍ਰਮੋਟ ਕੀਤਾ ਹੈ ਓਮ ਪ੍ਰਕਾਸ਼ ਅਨਾਰਿਆ ਜੀ ਦੇ ਬੇਟੇ ਨੂੰ। ਇਹ ਤੁਹਾਨੂੰ ਦਿਖਾਉਂਦੇ ਆ ਕਿ ਓਮ ਪ੍ਰਕਾਸ਼ ਅਨਾਰਿਆ ਜੀ ਦਾ ਬੇਟਾ। ਤੇ ਮੈਂ ਆਪਣੇ ਵੀਰ ਨੂੰ ਪੁੱਛਣਾ ਚਾਹੁੰਦੀ ਆ ਕਿ ਨਵੇਂ ਯੂਥ ਨੂੰ ਇਹੀ ਸੇਧ ਦਿੰਦੇ ਪਏ ਹੋ? ਆ ਜਿਹੜੀਆਂ ਅਸਲੇ ਦੀਆਂ ਤਸਵੀਰਾਂ ਪ੍ਰਮੋਟ ਕਰਦੇ ਪਏ, ਇਹ ਸੇਧ ਦਿੰਦੇ ਪਏ ਹੋ? ਤੇ ਮੈਂ ਕੋਈ ਆਪਣੇ ਕੋਲੋਂ ਕਹਾਣੀ ਬਣਾ ਕੇ ਨਹੀਂ ਦੱਸਦੀ ਪਈ। ਓਮ ਪ੍ਰਕਾਸ਼ ਅਨਾਰਿਆ ਜੀ ਦੇ ਬੇਟੇ ਦੀ ਫੇਸਬੁੱਕ ਚੈੱਕ ਕਰ ਸਕਦੇ ਹੋ ਤੁਸੀਂ, ਜਿਹਦੇ ਵਿੱਚ ਕਿ ਪੰਜਾਬ ਸਰਕਾਰ ਦੀ ਵੀ ਇਹਨੇ ਉਲੰਘਣਾ ਕੀਤੀ ਆ, ਪੁਲਿਸ ਪ੍ਰਸ਼ਾਸਨ ਦੀ ਵੀ ਉਲੰਘਣਾ ਕੀਤੀ ਆ। ਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੀ ਆ ਕਿ ਇਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਕਿ ਇਹ ਤੇ ਬਣਦੀ ਹੀ ਕਾਰਵਾਈ ਕੀਤੀ ਜਾਵੇ, ਕਿਉਂਕਿ ਆਏ ਦਿਨ ਸੰਘਰਸ਼ੀ ਜੋ ਆਪਣੇ ਆਪ ਨੂੰ ਸੰਘਰਸ਼ੀ ਕਹਿੰਦੇ ਆ, ਲੋਕਾਂ ਦੀਆਂ ਧੀਆਂ ਭੈਣਾਂ ਤੇ ਟਿੱਪਣੀਆਂ ਕਰਦੇ ਆ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗੰਦੀ ਸ਼ਬਦਾਵਲੀ। ਬੇਟਾ ਤਾਂ ਬੇਟਾ, ਬਾਪ ਉਸੇ ਵੀ ਬੜਾ ਹੋ ਗਿਆ ਕਿ ਹਰ ਇੱਕ ਧੀ ਦੇ ਭੈਣ ਦੇ ਟਿੱਪਣੀ ਕਰਦਾ ਵਾ ਕਿ ਆਏ ਦਿਨ ਮੈਂ ਜੋ ਕਿ ਆਪਣੀਆਂ ਧੀਆਂ ਭੈਣਾਂ ਦੀ ਵਾਸਤੇ ਸੰਘਰਸ਼ ਕਰਦੀ ਆ, ਜਿਹਦੇ ਵਾਸਤੇ ਕਿ ਆਏ ਦਿਨ ਮੈਨੂੰ ਟਾਰਗੇਟ ਕਰਦੇ ਆ। ਤੇ ਮੈਂ ਬਾਰ-ਬਾਰ ਇਹੀ ਬੇਨਤੀ ਕਰਦੀ ਆ ਕਿ ਜੋ ਕਿ ਇਹਨੇ ਹਥਿਆਰਾਂ ਨੂੰ ਪ੍ਰਮੋਟ ਕੀਤਾ ਵਾ, ਜਲਦ ਤੋਂ ਜਲਦ ਇੱਥੇ ਕਾਰਵਾਈ ਹੋਣੀ ਚਾਹੀਦੀ ਆ। ਤਾਂ ਮੈਨੂੰ ਲੱਗਦਾ ਹੈ ਕਿ ਕੋਈ ਖਾਸ ਹੀ ਹੈ ਇਹ ਮੰਤਰੀਆਂ ਦਾ ਕਿ ਜੋ ਕਿ ਇਹਨੂੰ ਡਰ ਨਹੀਂ ਹੈਗਾ ਕਿ ਨਵੀਂ ਯੂਥ ਨੂੰ ਅੱਗੇ ਨਹੀਂ ਆਉਣ ਦਿੰਦਾ, ਜੋ ਕਿ ਆਏ ਦਿਨ ਟਿੱਪਣੀਆਂ ਕਰਦੇ ਪਏ ਆ। ਕਦੇ ਸਾਡੇ ਕਿਸ ਸਾਥੀ ਦੇ ਟਿੱਪਣੀ ਕਰਦੇ ਆ, ਕਦੇ ਮੇਰੇ ਤੇ ਟਿੱਪਣੀ ਕਰਦੇ ਆ, ਕਦੇ ਮੇਰੇ ਭਰਾਵਾਂ ਦੇ ਉੱਤੇ ਟਿੱਪਣੀ ਕਰਦੇ ਆ। ਤੇ ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੀ ਆ ਕਿ ਸਾਡੀ ਬਾਰ-ਬਾਰ ਛਵੀ ਨੂੰ ਖਰਾਬ ਕਰਦੇ ਆ, ਜੋ ਕਿ ਮੈਂ ਪਿਛਲੇ ਦਿਨੀ ਵੀ ਕਿਹਾ ਸੀਗਾ ਕਿ ਅਸਲਿਆਂ ਨੂੰ ਜ਼ਿਆਦਾ ਪ੍ਰਮੋਟ ਕਰਦੇ ਪਏ ਆ।
ਤਾਂ ਮੈਨੂੰ ਡਰ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਵੀ ਫੇਸਬੁੱਕ ਤੇ ਲਾਈਵ ਹੋ ਕੇ ਵੀ ਦੱਸਿਆ ਸੀਗਾ। ਮੈਂ ਪੰਜਾਬ ਸਰਕਾਰ ਅੱਗੇ ਵੀ ਬੇਨਤੀ ਕਰਦੀ ਆ ਕਿ ਮੈਂ ਆਏ ਦਿਨ ਲੋਕਾਂ ਦੀਆਂ ਧੀਆਂ ਭੈਣਾਂ ਦੀ ਰੱਖਿਆ ਕਰਨ ਦੀ ਆਵਾਜ਼ ਚੱਕਦੀ ਆ, ਪਰ ਦੇਖੋ ਜੀ, ਤੇ ਦੇਖੋ, ਮੈਂ ਇੱਕ ਚੀਜ਼ ਹੋਰ ਦਿਖਾਉਣਾ ਚਾਹੁੰਦੀ ਕਿ ਪੁਰਾਣੀਆਂ ਨਹੀਂ ਆ, ਇਹਦੀਆਂ ਹੁਣ ਦੀਆਂ ਹੀ ਆ ਤਸਵੀਰਾਂ ਵਾ, ਜੋ ਕਿ ਆਈਡੀ ਤੋਂ ਕੱਢੀਆਂ ਹੋਈਆਂ ਸੀਗੀਆਂ, ਜੋ ਆਈਡੀ ਇਹਦੀ ਚੱਲਦੀ ਪਈ ਹੈ ਮੇਰੇ ਵੀਰ ਦੀ। ਤਾਂ ਮੈਨੂੰ ਲੱਗਦਾ ਹੈ ਕਿ ਇਹੀ ਸੇਧ ਯੂਥ ਨੂੰ ਵੀ ਦੇਗਾ। ਤਾਂ ਮੈਨੂੰ ਡਰ ਵੀ ਹੈ ਇਸ ਵੀਰ ਦੇ ਉੱਤੋਂ, ਕਿਉਂਕਿ ਕਿਉਂਕਿ ਜਦੋਂ ਹੀ ਮੈਂ ਸੰਘਰਸ਼ ਕਰਦੀ ਆ, ਆਏ ਦਿਨ ਸਮਾਜ ਦੇ ਹੀ ਇਹ ਕੁਝ ਲੀਡਰ ਆ ਜੋ ਕਿ ਆਪਣੇ ਆਪ ਨੂੰ ਲੀਡਰ ਕਹਿੰਦੇ ਆ। ਤਾਂ ਥੋੜੇ ਦਿਨ ਪਹਿਲਾਂ ਹੀ ਸਾਡੇ ਬੜੇ ਸਤਿਕਾਰਯੋਗ ਦੀ ਵੀਡੀਓ ਇੱਕ ਆਈ ਹੈ ਨਵੀਂ ਕਿ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਰਾਖੇ ਕਹਿੰਦੇ ਆ, ਪਰ ਇੰਨੀ ਗੰਦੀ ਸ਼ਬਦਾਵਲੀ ਬੋਲਦੇ ਪਏ ਆ। ਤੇ ਮੈਂ ਬੇਨਤੀ ਕਰਦੀ ਆ ਪੁਲਿਸ ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਅੱਗੇ ਕਿ ਕੀ ਇਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਕਿ ਆਪਣੇ ਆਪ ਨੂੰ ਕੌਮ ਦੇ ਸਹੀ ਲੀਡਰ ਮੰਨਦੇ ਪਏ ਆ। ਧੀ ਦੀ ਕੋਈ ਜਾਤ ਨਹੀਂ ਆ, ਪਰ ਮੈਨੂੰ ਲੱਗਦਾ ਹੈ ਕਿ ਮੇਰੇ ਤੇ ਬਾਰ-ਬਾਰ ਕਿ ਇਹੀ ਮੈਨੂੰ ਹਰ ਸੰਘਰਸ਼ ਦੇ ਉੱਤੇ ਟਿੱਪਣੀ ਕਰਦੇ ਆ ਤੇ ਮੈਨੂੰ ਜਾਨੀ ਮਾਨੀ ਤੇ ਮੇਰੇ ਸਾਥੀਆਂ ਨੂੰ ਇਹਨਾਂ ਤੋਂ ਖਤਰਾ ਆ। ਤੇ ਜੋ ਕਿ ਮੈਂ ਮਾਨਯੋਗ ਸੀਪੀ ਸਾਹਿਬ ਨੂੰ ਵੀ ਕੰਪਲੇਂਟ ਦੇ ਚੁੱਕੀ ਆ, ਡੀਜੀਪੀ ਸਾਹਿਬ ਨੂੰ ਵੀ ਕੰਪਲੇਂਟ ਦਿੱਤੀ ਆ, ਤੇ ਮੈਂ ਭਗਵੰਤ ਮਾਨ ਜੀ ਨੂੰ ਕਹਿੰਨੀ ਆ ਕਿ ਇਹ ਤੇ ਜੋ ਬਣਦੀ ਆ ਉਹ ਕਾਰਵਾਈ ਕੀਤੀ ਜਾਵੇ। ਇਹਨੂੰ ਵੀ ਦੱਸਿਆ ਜਾਵੇ ਕਿ ਯੂਥ ਕਿੱਦਾਂ ਯੂਥ ਨੂੰ ਇਹ ਸੇਧ ਦੇ ਰਿਹਾ ਹੈ, ਕਿਉਂਕਿ ਆਏ ਦਿਨ ਹੀ ਆਏ ਦਿਨ ਟਿੱਪਣੀਆਂ ਕਰਦਾ ਹੈ। ਇਹ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਕਿੰਨਾ ਕਿ ਪੰਜਾਬ ਸਰਕਾਰ ਨੂੰ ਮੰਨਦਾ ਵਾ ਤੇ ਕਿੰਨਾ ਕਿ ਪੁਲਿਸ ਪ੍ਰਸ਼ਾਸਨ ਨੂੰ ਮੰਨਦਾ ਪਿਆ ਵਾ। ਮੈਨੂੰ ਤਾਂ ਲੱਗਦਾ ਹੈ ਕਿ ਇਹ ਸੋਚਦੇ ਪਏ ਸੀਗੇ ਕਿ ਖੁਦ ਹੀ ਕਹਿੰਦੇ ਆ ਕਿ ਸਾਡੇ ਤੇ ਕੋਈ ਵੀ ਕਾਰਵਾਈ ਨਹੀਂ ਹੋਏਗੀ, ਪਰ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜੋ ਮੇਰੇ ਸਾਥੀ ਮੇਰੇ ਨਾਲ ਸੰਘਰਸ਼ ਕਰਦੇ ਆ ਤੇ ਉਹਨਾਂ ਨੂੰ ਵੀ ਇਹਨਾਂ ਤੋਂ ਖਤਰਾ ਵਾ। ਤੇ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਅੱਗੇ ਬੇਨਤੀ ਕਰਦੀ ਆ ਕਿ ਇਹਦੇ ਤੇ ਵੀ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਆ।
Incoming voice.
ਇਹਨੂੰ ਵੀ ਪਤਾ ਲੱਗੇ ਕਿ ਆਪਾਂ ਕਿਸੇ